ਜੁਆਇੰਟ ਪੋਲ ਕੰਸਟੀਟਿਊਸ਼ਨ ਜਿਹੜਾ ਹੈਗਾ ਵੀ ਇੱਕ ਦੇਸ਼ ਇੱਕ ਚੋਣ, ਉਹਦੇ ਉੱਪਰ ਦੇਸ਼ ਦੇ ਚਾਰ ਜਿਹੜੇ ਵੱਖ-ਵੱਖ ਮੌਕਿਆਂ ਦੇ ਚੀਫ ਜਸਟਿਸ ਰਹੇ, ਉਹਨਾਂ ਨੇ ਟਿੱਪਣੀਆਂ ਕੀਤੀਆਂ। ਉਹਨਾਂ ਨੇ ਚੋਣ ਕਮਿਸ਼ਨ ਨੂੰ ਸਵੀਪਿੰਗ ਪਾਵਰ, ਬਹੁਤ ਅਥਾਹ ਪਾਵਰਾਂ ਦੇਣ ਦਾ ਵਿਰੋਧ ਕੀਤਾ। ਉਹਨਾਂ ਕਿਹਾ ਵੀ ਚੋਣ ਕਮਿਸ਼ਨ ਨੂੰ ਇੰਨੀਆਂ ਪਾਵਰਾਂ ਨਹੀਂ ਹੋਣੀਆਂ ਚਾਹੀਦੀਆਂ। ਜੇ ਕਿਸੇ ਅਸੈਂਬਲੀ ਦੀ ਚੋਣ ਨਹੀਂ ਹੋ ਸਕਦੀ ਕਿਸੇ ਕਾਰਨ, ਉਹਦੇ ਬਾਰੇ ਵੀ ਕੋਈ ਨਵੇਂ ਸਿਰਿਓਂ ਰੀਥਿੰਕ ਕਰਨ ਦੀ ਲੋੜ ਹੈ, ਉਹਨੂੰ ਕਿਵੇਂ ਬਿਹਤਰ ਬਣਾਇਆ ਜਾ ਸਕਦਾ, ਇਹਦੇ ਬਾਰੇ ਕਦਮ ਚੁੱਕਣ ਦੀ ਲੋੜ ਹੈ। ਪਰ ਜਿਹੜੀਆਂ ਸਵੀਪਿੰਗ ਪਾਵਰ ਨੇ ਚੋਣ ਕਮਿਸ਼ਨ ਨੂੰ ਪਹਿਲੀਆਂ ਪਾਵਰਾਂ ਲੈ ਕੇ, ਜਿਹੜੀਆਂ ਬਿਹਾਰ ਦੇ ਵਿੱਚ ਜੋ ਚੱਲ ਰਿਹਾ ਉਹਨੂੰ ਲੈ ਕੇ ਵੀ ਚੋਣ ਕਮਿਸ਼ਨ ਤੇ ਬਹੁਤ ਵੱਡੇ ਸਵਾਲ ਉੱਠੇ ਆ, ਤੇ ਹੁਣ ਇਹ ਸਵਾਲ ਜਿਹੜੀਆਂ one nation one election ਦਾ ਜਿਹੜਾ ਉਹਦੇ ਤੇ ਵੀ ਉੱਠਣੇ ਸ਼ੁਰੂ ਹੋ ਗਏ। ਤੇ ਜਿਹੜੀ ਸਟੈਂਡਿੰਗ ਕਮੇਟੀ ਹੈ ਪਾਰਲੀਮੈਂਟ ਦੀ, ਉਹਦੇ ਸਾਹਮਣੇ ਇਹ ਪੇਸ਼ ਹੋਏ ਸੀਗੇ ਤੇ ਚੀਫ ਜਸਟਿਸ, ਸਾਬਕਾ ਜਿਹੜੇ ਚੀਫ ਜਸਟਿਸ। ਤੁਸੀਂ ਇਹ ਸਾਰੀ ਸਥਿਤੀ ਨੂੰ ਕਿਵੇਂ ਦੇਖਦੇ ਹੋ? One nation one election ਕੀ ਕੀ ਪੋਸੀਬਿਲਿਟੀ ਹੈਗੀ ਇਹਦੇ 'ਚ?
ਵੇਖੋ, ਸਭ ਤੋਂ ਮਾੜੀ ਗੱਲ ਤਾਂ ਇਹ ਹੈ ਵੀ ਦੋਨੇ ਜਿਹੜੇ ਫਾਰਮਰ ਚੀਫ ਜਸਟਿਸ ਸੀਗੇ ਜਿਹੜੇ ਸੁਪਰੀਮ ਕੋਰਟ ਦੇ ਰਿਟਾਇਰਡ, ਉਹਨਾਂ ਨੇ ਪਹਿਲੀ ਗੱਲ ਤਾਂ ਕਿਹਾ ਵੀ ਇਸ ਨੂੰ one nation one ਪੋਲ ਵਾਲੀ ਗੱਲ ਦੇ ਨੂੰ ਇਹਨੂੰ ਕੰਸਟੀਟਿਊਸ਼ਨ ਦੱਸਤਾ ਵੀ ਕੰਸਟੀਟਿਊਸ਼ਨਲ ਹੈ, ਇਹ ਸੰਵਿਧਾਨਕ ਹੈ ਗੱਲਬਾਤ, ਕੋਈ ਗੱਲ ਮਾੜੀ ਨਹੀਂ। ਹੁਣ ਅੱਗੇ ਆ ਵੀ ਉਹ ਇੱਕ ਵੱਖਰਾ ਵੀ ਇਹ ਇਲੈਕਸ਼ਨ ਕਮਿਸ਼ਨ ਕੋਲੇ ਸਵੀਪਿੰਗ ਪਾਵਰ ਹੈ, ਇਹ ਇੱਕ ਇਸ਼ੂ ਵੱਖਰਾ। ਪਹਿਲੀ ਗੱਲ ਤਾਂ ਇਹ ਆਪਣੇ ਆਪ 'ਚ ਕੰਸਟੀਟਿਊਸ਼ਨਲ ਹੈ ਨਹੀਂ। ਜਦੋਂ ਤੁਸੀਂ ਉਸ ਨੂੰ ਐਂਡੋਰਸ ਹੀ ਕਰਤਾ, ਉਹਦੇ ਤੇ ਮੋਹਰ ਹੀ ਲਾਤੀ ਵੀ ਇਹ ਕੰਸਟੀਟਿਊਸ਼ਨਲ ਹੈ, ਤਾਂ ਫੇਰ ਉਹਦੇ 'ਚ ਮਾੜੀ ਮੋਟੀ ਉਹਦੀਆਂ ਪਾਵਰਾਂ ਨੂੰ ਇੱਧਰ ਉੱਧਰ ਦਿਖਾ ਦੇਣਗੇ ਵੀ ਉਹਨਾਂ ਪਾਵਰਾਂ ਤੇ ਕਿਤੇ ਕੰਟਰੋਲ ਹੈ, ਟੇਢੇ ਵਿੰਗੇ ਤਰੀਕੇ ਨਾਲ ਉਹਨਾਂ ਨੂੰ ਵੀ ਰਿਸਟ੍ਰੇਨ ਕੀਤੀਆਂ। ਤੇ ਤੁਸੀਂ ਉਹਦਾ ਪ੍ਰੋਜੈਕਟ ਹੈ ਜਿਹੜਾ ਸਰਕਾਰ ਦਾ ਇਸ ਕਿਸਮ ਦਾ, ਇਹ one nation one ਪੋਲ ਵਾਲਾ, ਉਸ ਨੂੰ ਇੱਕ ਤਰੀਕੇ ਦਾ ਸੁਪਰੀਮ ਕੋਰਟ ਦੇ ਜਿਹੜੇ ਜਸਟਿਸ ਸੀਗੇ, ਚੀਫ ਜਸਟਿਸ ਸੀਗੇ, ਉਹਨਾਂ ਨੇ ਇੱਕ ਤਰ੍ਹਾਂ ਦਾ ਆਪਣੀ ਉਹਨਾਂ ਦੀ ਪ੍ਰਵਾਨਗੀ ਦੀ ਮੋਹਰ ਲਾਤੀ ਹੈ। ਤੇ ਹੁਣ ਅੱਧ ਵਿਚਾਲਿਓਂ ਜੋ ਥੋੜਾ ਜਿਹਾ ਰੈਜ਼ਰਵੇਸ਼ਨ 'ਚ ਵੀ ਦਿਖਾਈ ਹੈ, ਉਹ ਰੈਜ਼ਰਵੇਸ਼ਨ ਦੀ ਮੀਨਿੰਗ ਨਹੀਂ ਹੈ। ਮੀਨਿੰਗ ਤਾਂ ਇਹ ਵੀ ਇਹ ਕੰਸਟੀਟਿਊਸ਼ਨਲ ਹੈ ਕਿ ਨਹੀਂ, ਉਹ ਹੁਣ ਤੁਸੀਂ ਕਹਿ ਤਾ ਵੀ ਇਹ ਆਲਮੋਸਟ ਕੰਸਟੀਟਿਊਸ਼ਨਲ ਹੈ। ਤੇ ਪਹਿਲਾਂ ਵੀ ਜਿਹੜੇ ਸੁਪਰੀਮ ਕੋਰਟ ਦਾ ਜਿਹੜਾ ਐਟੀਟਿਊਡ ਆ, ਉਹ ਆਪਣੇ ਆਪ ਵਿੱਚ ਬੜਾ ਡਬਲ ਸਟੈਂਡਰਡ ਜੇ ਵਾਲਾ। ਪਹਿਲੀ ਵਾਰੀ ਤਾਂ ਕੇਰਾਂ ਚੈਲੰਜ ਕਰ ਦੇਣਾ, ਜਿਵੇਂ ਬਿਹਾਰ ਵਾਲੇ ਕੇਸ ਦੇ ਵਿੱਚ ਹੁਣ ਚੈਲੰਜ ਕੀਤਾ। ਬਿਹਾਰ ਦੇ ਵਿੱਚ ਡਾਕੂਮੈਂਟ ਜਿਹੜੇ ਵੀ ਕਿਹੜੇ ਕਿਹੜੇ ਦੇ ਸਕਦੇ ਹੋ, ਉਹ ਡਾਕੂਮੈਂਟ ਉੱਤੇ ਉਹਦੇ ਨਾਲ ਰਾਸ਼ਨ ਕਾਰਡ, ਆਧਾਰ ਕਾਰਡ, ਇਹ ਸਾਰੇ ਪੁਰਾਣੇ ਡਾਕੂਮੈਂਟ ਉਹਨਾਂ ਨੇ ਪ੍ਰਵਾਨ ਨਹੀਂ ਕੀਤੇ। ਜਿਹੜੇ ਹੁਣ ਵਾਲੀ ਲਿਸਟ ਹੈ ਉਹਦੇ ਵਿੱਚ ਡਾਕੂਮੈਂਟ ਮੰਨੇ ਨੇ ਇਲੈਕਸ਼ਨ ਕਮਿਸ਼ਨ ਨੇ।
ਤਾਂ ਫਿਰ ਹੁਣ ਉਹ ਕਹਿ ਦਿੱਤਾ ਵੀ ਨਹੀਂ ਨਹੀਂ, ਤੁਸੀਂ ਐਂ ਕਰੋ, ਸੁਜੈਸਟ ਹੀ ਕੀਤਾ ਉਹ ਜਿਹੜਾ ਵੀ ਤੁਸੀਂ ਹੁਣ
ਹਾਂ, ਆਰਡਰ ਦੀ ਥਾਂ ਤੇ ਸੁਜੈਸਟ ਕੀਤਾ ਵੀ ਇਹ ਤਿੰਨ ਡਾਕੂਮੈਂਟ ਜਿਹੜੇ ਇਹਨਾਂ ਨੂੰ ਵੀ ਐਡ ਕਰੋ।
ਸੁਜੈਸਟ ਕੀਤਾ ਆਰਡਰ ਦੀ ਥਾਂ ਤੇ ਤੁਸੀਂ ਆਰਡਰ ਕਰੋ ਵੀ ਭਾਈ ਉਹਨਾਂ ਨੂੰ ਵੀ ਮੰਨੋ। ਹੁਣ election ਕਮਿਸ਼ਨ ਦੀ ਮਰਜ਼ੀ ਹੈ ਵੀ ਉਹ ਆਧਾਰ ਕਾਰਡ ਨੂੰ ਮੰਨੇ, ਰਾਸ਼ਨ ਕਾਰਡ ਨੂੰ ਮੰਨੇ, ਵੋਟਰ ਲਿਸਟ ਨੂੰ ਮੰਨੇ ਜਾਂ ਨਾ ਮੰਨੇ। ਤਿੰਨੇ ਹੀ ਜਿਹੜੇ ਮੇਨ ਗੱਲ ਹੈ। ਤੇ ਇੱਥੋਂ ਤੱਕ ਹੈ ਵੀ ਜਿਸ ਕਿਸਮ ਦੇ ਉਹਨੇ ਡਾਕੂਮੈਂਟ ਮੰਗੇ ਆ, ਉਹ ਸਿਟੀਜ਼ਨਸ਼ਿਪ ਵਾਲੇ ਡਾਕੂਮੈਂਟ ਹੈ, ਉਹ ਸਿਟੀਜ਼ਨਸ਼ਿਪ ਵਾਲੇ ਡਾਕੂਮੈਂਟ, ਤੇ ਉਹ ਜਿਹੜਾ ਇਹਨਾਂ ਨੂੰ ਹੱਕ ਨਹੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਸਿਟੀਜ਼ਨਸ਼ਿਪ ਦੀ ਕੋਈ ਗੱਲ ਕਰੇ। ਇਹ ਸਿਟੀਜ਼ਨਸ਼ਿਪ ਦਾ ਕੰਮ ਤਾਂ ਜਿਹੜਾ ਹੈ ਸਾਰਾ ਇਹ ਉਹਦੇ ਕੋਲ ਚਾਹੀਦਾ, ਹੋਮ ਮਿਨਿਸਟਰੀ ਕੋਲ ਹੈ। ਸੋ ਇਸ ਕਰਕੇ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਅੱਧ ਵਿਚਾਲਾ ਜਿਹਾ, ਇਹ ਆਪਣੇ ਆਪ ਵਿੱਚ ਬੜਾ ਨੁਕਸਾਨਦਾਇਕ ਹੈ ਹੁਣ ਤੱਕ ਹੋ ਰਿਹਾ। ਇਹ ਆਪ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਜਿਹੜਾ ਕਿਹਾ ਫਾਰਮਰ, ਇਸੇ ਤਰੀਕੇ ਨਾਲ ਜਿਹੜਾ ਸੁਪਰੀਮ ਕੋਰਟ ਦਾ ਸਾਰਾ ਬਿਹੇਵੀਅਰ ਹੈ, ਲੋਕਾਂ ਨੇ ਬੜੀ ਉਮੀਦ ਲਾਈ ਸੀ ਕਦੋਂ ਦੀ ਸੁਪਰੀਮ ਕੋਰਟ ਉੱਤੇ, ਤੇ ਜ਼ਿਆਦਾ ਉਹਨਾਂ ਨੇ ਹਰਿਆਣਾ, ਆਪਣਾ ਮਹਾਰਾਸ਼ਟਰਾ, ਇਹਨਾਂ 'ਚ ਸ਼ਰੇਆਮ ਸਾਰਾ ਕੁਝ ਕੀਤਾ। ਉਦੋਂ ਪਹਿਲਾਂ ਵੀ ਕੀਤਾ, ਦਿੱਲੀ ਦੇ ਵਿੱਚ ਵੀ, ਜਦ 24 ਦੀ ਇਲੈਕਸ਼ਨ ਦੇ ਵਿੱਚ ਵੀ ਇਹ ਸਾਰਾ ਕੁਝ ਹੋਇਆ ਪਾਰਲੀਮੈਂਟ 'ਚ, ਉਦੋਂ ਤੋਂ ਹੋ ਰਿਹਾ ਮਈ ਇਲੈਕਸ਼ਨ ਤੋਂ ਪਿਛਲੇ ਸਾਲ ਦੀ ਤੋਂ, ਉਦੋਂ ਪਿਛੋਂ ਸਟੇਟਾਂ 'ਚ ਵੀ ਹੋਇਆ।
ਨਹੀਂ, ਹੁਣ ਤਾਂ ਮਹਾਰਾਸ਼ਟਰ ਦੇ ਜਿਹੜੇ ਆਗੂ ਨੇ, ਕਾਂਗਰਸ ਨੂੰ ਵੀ ਨਾਲ ਲੈ ਲਓ, ਊਧਵ ਠਾਕਰੇ ਨੇ ਕਿਹਾ ਵੀ ਇਹ ਜਿਹੜਾ ਚੋਣ ਆ, ਇਹ ਜਿਹੜੇ ਇਲੈਕਟ੍ਰੋਨਿਕ ਵੋਟਾਂ ਰਾਹੀਂ, ਮਸ਼ੀਨਾਂ ਰਾਹੀਂ ਕਰਾਉਣੀਆਂ ਬੰਦ ਕਰੋ, ਬੈਲਟ ਪੇਪਰ ਦਾ ਚੋਣਾਂ ਹੋਣੀਆਂ ਚਾਹੀਦੀਆਂ ਜੇ ਡੈਮੋਕ੍ਰੇਸੀ ਬਚਾਉਣੀ ਹੈ।
ਸਾਰੇ ਕਹੀ ਜਾਂਦੇ ਆ, ਪਰ ਬਿਲਕੁਲ ਇਹ ਸਵੀਪਿੰਗ ਪਾਵਰ ਦਿੱਤੀ ਹੈ। ਤੁਸੀਂ ਦੇਖੋ ਪਹਿਲਾਂ ਸ਼ਰੇਆਮ ਇਹਦੀ ਇੰਟੈਂਸ਼ਨ ਦੇਖੋ, ਇੰਟੈਂਸ਼ਨ ਇਹ ਹੈ ਵੀ ਪਹਿਲਾਂ ਜਿਹੜਾ ਪੀਪਲਜ਼ ਰਿਪਰੈਜ਼ੈਂਟੇਟਿਵ ਐਕਟ ਹੈ ਤੇ ਉਸ ਨੂੰ ਅਮੈਂਡ ਕੀਤਾ, ਅਮੈਂਡ ਕਰਕੇ ਜਿਹੜੇ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਦੇ ਜਾਂ ਇਲੈਕਸ਼ਨ ਕਮਿਸ਼ਨਰ ਨੂੰ ਜਿਹੜਾ ਅਪੁਆਇੰਟ ਕਰਨ ਵੇਲੇ ਤਿੰਨ ਬੰਦੇ ਚਾਹੀਦੇ ਸੀਗੇ, ਪ੍ਰਾਈਮ ਮਿਨਿਸਟਰ ਹੈ, ਆਪੋਜੀਸ਼ਨ ਲੀਡਰ ਹੈ ਤੇ ਪਲੱਸ ਸੁਪਰੀਮ ਕੋਰਟ ਦਾ ਚੀਫ ਜਸਟਿਸ ਹੈ। ਤੇ ਉਹਨਾਂ ਨੇ ਸੁਪਰੀਮ ਕੋਰਟ ਵਾਲੇ ਜਸਟਿਸ ਵਾਲੀ ਗੱਲ ਖਤਮ ਕਰਾਤੀ ਅਮੈਂਡਮੈਂਟ ਕਰਕੇ। ਸਰਕਾਰ ਕੋਲੇ ਦੋ ਦੋ ਸਰਕਾਰ ਦੇ ਬੰਦੇ ਹੋ ਗਏ, ਤੀਜਾ ਆਪੋਜੀਸ਼ਨ ਦਾ ਹੋ ਗਿਆ, ਜਿਹਦੇ ਕੋਲੇ ਫਿਰ ਮੈਜੋਰਿਟੀ ਹੈ ਉਹੀ ਆਪਣਾ ਫੈਸਲਾ ਕਰ ਲੈਂਦਾ। ਇਸੇ ਕਰਕੇ ਹੁਣ ਜਿਹੜੇ ਇਲੈਕਸ਼ਨ ਕਮਿਸ਼ਨਰ ਚੁਣੇ ਆ ਚੀਫ ਤੇ ਦੂਸਰੇ ਸਾਰੇ, ਉਹ ਆਪਣੇ ਸਰਕਾਰ ਨੇ ਆਪਦੀ ਮਰਜ਼ੀ ਨਾਲ ਚੁਣੇ ਆ, ਆਪਣੇ ਬੰਦੇ ਲਿਆਂਦੇ ਆ ਜਿਹੜੇ, ਇਸੇ ਕਰਕੇ ਬਿਹਾਰ ਵਿੱਚ ਉਹ ਆਪਣਾ ਹੀ ਕੰਮ ਕਰ ਰਹੇ ਆ। ਹਾਂਜੀ।
ਤੋ ਇਸ ਸਥਿਤੀ ਦੇ ਵਿੱਚ ਜਿਹੜੀ ਸਾਡੀ ਜਿਹੜੀ ਸਭ ਤੋਂ ਦੁਨੀਆ ਦੀ ਵੱਡੀ ਜਮਹੂਰੀਅਤ ਹੈ, ਉਹਦੇ ਤੇ ਉੱਪਰ ਵੀ ਅਲਟੀਮੇਟਲੀ ਸਵਾਲੀਆ ਨਿਸ਼ਾਨ ਲੱਗਣਗੇ।
ਸਵਾਲੀਆ ਨਿਸ਼ਾਨ ਤਾਂ ਲੱਗ ਗਏ ਹੈ। ਜਮਹੂਰੀਅਤ ਪਹਿਲਾਂ ਇਲੈਕਟੋਰਲ ਜਮਹੂਰੀਅਤ ਸੀਗੀ ਜਿਹੜੀ ਕਿ ਸਹੀ ਡੈਮੋਕ੍ਰੈਟਿਕ ਜਮਹੂਰੀਅਤ ਨਹੀਂ ਸੀ ਰਹੀ, ਕਾਫੀ ਸਾਲਾਂ ਤੋਂ ਇਹ ਚੱਲ ਰਿਹਾ ਸੀਗਾ, ਇਲੈਕਸ਼ਨ ਨਹੀਂ ਕਰਦੇ। ਹੁਣ ਇਲੈਕਟੋਰਲ ਡੈਮੋਕ੍ਰੇਸੀ ਵੀ ਨਹੀਂ ਰਹਿ ਗਈ, ਹੁਣ ਤਾਂ ਸਵਾਲ ਹੈ ਵੀ ਇੱਕ ਵਨ ਸਾਈਡਡ ਪ੍ਰੋਗਰਾਮ ਹੈ, ਬੀਜੇਪੀ ਨੇ ਜਿੱਤਣਾ ਹੀ ਹੈ ਬਾਈ ਹੁੱਕ ਐਂਡ ਕਰੁੱਕ। ਪਹਿਲਾਂ ਉਹਨਾਂ ਨੇ ਐਡ ਕੀਤੀਆਂ ਮਹਾਰਾਸ਼ਟਰ ਵਿੱਚ 1 ਕਰੋੜ, 1 ਕਰੋੜ ਵੋਟਾਂ, ਇਹਦੇ ਵਿੱਚ 2, 2.5 ਕਰੋੜ, 2.5 ਕਰੋੜ ਇਹ ਵੋਟਾਂ ਵਿੱਚੋਂ ਕੱਢ ਹੀ ਦੇਣਗੇ। ਕੱਢਣੀਆਂ ਇਹਨਾਂ ਨੇ ਦਲਿਤਾਂ ਦੀਆਂ ਤੇ ਮੁਸਲਮਾਨਾਂ ਦੀਆਂ, ਮਾਈਨੋਰਿਟੀਆਂ ਜਿਹੜੀਆਂ ਇਹਨਾਂ ਨੂੰ ਆਇਆ ਵੀ ਸਾਡੇ ਵਿਰੁੱਧ ਭੁਗਤਣਗੀਆਂ, ਉਹ ਕੱਢ ਦੇਣੀਆਂ ਇਹਨਾਂ ਨੇ ਸਾਰੀਆਂ ਤੇ ਕੋਲੋਂ ਹੀ ਜਾਅਲੀ ਪਾ ਦੇਣੀ ਆ ਸਾਰਾ ਕੁਝ। ਤੇ ਇਹ ਪ੍ਰੋਸੈਸ ਸਾਰਾ ਕਰ ਰਹੇ ਆ। ਇਸੇ ਕਰਕੇ ਆ ਜਿਹੜਾ ਇਲੈਕਸ਼ਨ ਤੋਂ 2 ਮਹੀਨੇ ਪਹਿਲਾਂ ਹੀ, 3 ਮਹੀਨੇ ਪਹਿਲਾਂ ਜਿਹੜਾ ਇਹ ਪ੍ਰੋਸੈਸ ਕਰਤਾ, ਜਿਹੜਾ ਰਿਸਰਚ ਹੈ, ਦੁਬਾਰਾ ਰਿਸਰਚ ਹੈ, ਰਿਵੀਜ਼ਨ ਦਾ ਪ੍ਰੋਗਰਾਮ ਹੈ, ਤੇ ਜਿਹੜੇ 2003 ਦਾ ਹੋਇਆ ਵਾ, ਤਾਂ 23 ਸਾਲ ਪਿੱਛੋਂ, 20 ਤਾਂ 22 23 ਸਾਲ ਪਿੱਛੋਂ ਤਾਂ ਹੁਣੇ ਹੀ ਕਰਨਾ ਸੀ ਇਹਨਾਂ ਤੋਂ, ਜਿੱਥੇ ਜਿਹੜੀਆਂ
ਆਹ ਚੋਣਾਂ ਦੇ ਐਨ ਐਨ ਕਰੀਬ ਜਾ ਕੇ।
ਹਾਂ, ਐਨ ਕਰੀਬ ਜਾ ਕੇ। ਇਸ ਕਰਕੇ ਸਾਰੀ ਹੇਰਾਫੇਰੀ ਹੈ, ਬਿਲਕੁਲ ਕਲੀਅਰ ਹੇਰਾਫੇਰੀ ਹੈ। ਤੇ ਡੈਮੋਕ੍ਰੇਸੀ ਤਾਂ ਇਹ ਸਾਰੇ ਪ੍ਰੋਸੈਸ ਦੇ ਵਿੱਚ ਰਹਿਣਾ ਮੁਸ਼ਕਲ ਹੈ। ਜਿਹੜਾ ਹੁਣ ਬਰਾਇਨ ਆਇਆ ਇਲੈਕਸ਼ਨ ਹੈ, ਇਹ ਵੀ ਇਲੈਕਸ਼ਨ ਹਟ ਜਾਏਗੀ। ਹਾਂਜੀ।
ਕਾਂਗਰਸ ਦੀ ਲੀਡਰ ਜਿਹੜੀ ਪ੍ਰਿਯੰਕਾ ਗਾਂਧੀ ਵਾਡਰਾ, ਉਹਨਾਂ ਨੇ ਇਹ ਜਿਹੜੇ One Nation one election ਦਾ ਵਿਰੋਧ ਕੀਤਾ। ਉਹਨਾਂ ਕਿਹਾ ਵੀ ਇਹ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ। ਅਸੈਂਬਲੀਆਂ ਦੇ ਮਾਮਲੇ ਦੇ ਉੱਪਰ ਵੀ ਉਹਨਾਂ ਨੇ ਕਿਹਾ। ਤੇ ਤੁਸੀਂ ਉਹਨਾਂ ਦਾ ਜਿਹੜਾ ਵਿਰੋਧ ਹੈ ਜਾਂ ਕਾਂਗਰਸ ਪਾਰਟੀ ਦਾ ਵਿਰੋਧ ਹੈ, ਉਹ ਕਿੰਨਾ ਕੁ ਤੁਸੀਂ ਲੱਗਦਾ ਵੀ ਉਹ ਇਹਨਾਂ ਨੂੰ ਕੋਈ ਮੋੜ ਪਾਉਣ ਦੇ ਵਿੱਚ ਕਾਮਯਾਬ ਹੋ ਜਾਣਗੇ?
ਵੇਖੋ, ਇੰਡੀਆ ਬਲਾਕ ਨੇ ਵਿਰੋਧ ਕੀਤਾ ਤੇ ਇੰਡੀਆ ਬਲਾਕ ਦਾ ਚੰਗਾ ਵਿਰੋਧ ਹੋਇਆ। ਇਸ ਕਰਕੇ ਇਹ 400 ਪਾਰ ਵਾਲੀ ਜਿਹੜੀ 2024 ਦੀ ਇਲੈਕਸ਼ਨ ਵਿੱਚ ਪਾਰਲੀਮੈਂਟ ਲੈਣਾ ਸੀ, ਉਹ 400 ਪਾਰ ਤੋਂ ਵੀ, ਪਹਿਲੀਆਂ ਤੋਂ ਵੀ ਥੱਲੇ ਰਹਿ ਗਈ ਟੈਲੀ। ਤੇ ਇਸ ਕਰਕੇ ਆਪੋਜੀਸ਼ਨ ਨੇ ਜ਼ੋਰ ਤਾਂ ਬਹੁਤ ਲਾਇਆ, ਪਰ ਆਪੋਜੀਸ਼ਨ ਦੀ ਸਵਾਲ ਹੈ ਵੀ ਆਪੋਜੀਸ਼ਨ ਤੋਂ ਸੜਕ ਤੇ ਆਉਂਦੀ ਹੈ ਤਾਂ ਬਹੁਤ ਹੀ ਜਿਹੜੇ ਉਹਨਾਂ ਨੇ ਕਈ ਗੁਪਤ ਕਿਸਮ ਦੇ ਰਿਸਟ੍ਰਿਕਸ਼ਨਾਂ, ਗੁਪਤ ਅੰਦਰਲੇ ਗੁਪਤ ਕਿਸਮ ਦੇ ਐਕਸ਼ਨ ਉਕਸ਼ਨ ਬਹੁਤ ਲੈਂਦੇ ਆ। ਬੰਦੇ ਨੂੰ ਮਤਲਬ ਕਿ ਵੀ ਡੈਮੋਨਸਟ੍ਰੇਸ਼ਨ ਇੱਥੇ ਸਾਫ ਪ੍ਰੋਟੈਸਟ ਚ ਲਿਆ ਤਾਂ ਉਹ ਕਿਸੇ ਦੇ ਈਡੀ ਲਾਤੀ, ਕਿਸੇ ਦੇ ਕੁਛ ਲਾਤਾ, ਕਿਸੇ ਦੇ ਕੁਛ ਲਾਤਾ। ਜਿਹੜਾ ਬਹੁਤ ਜ਼ਿਆਦਾ ਇਸ ਕਿਸਮ ਦੀ ਜਿਹੜੀ ਮਿਸਯੂਜ਼ ਆਫ ਸਰਕਾਰੀ ਮਸ਼ੀਨਰੀ ਉਹ ਕਰਦੇ ਆ। ਪ੍ਰੋਟੈਸਟ ਤਾਂ ਹੋਣ ਨਹੀਂ ਦਿੰਦੇ। ਲੋਕ ਵੈਸੇ ਹੀ ਕਹੀ ਜਾਂਦੇ ਵੀ ਆਪੋਜੀਸ਼ਨ ਕੁਛ ਨਹੀਂ ਕਰਦੀ, ਲੋਕ ਆਪੋਜੀਸ਼ਨ ਨੂੰ ਹੀ ਗਾਲਾਂ ਕੱਢੀ ਜਾਂਦੇ ਆ। ਸਵਾਲ ਆ ਵੀ ਆਪੋਜੀਸ਼ਨ ਨੂੰ ਤਾਂ ਇਹ ਮੂਵ ਨਹੀਂ ਹੋਣ ਦਿੰਦੇ, ਬਿਲਕੁਲ ਮੂਵ ਹੀ ਨਹੀਂ ਹੋਣ ਦਿੰਦੇ, ਕਿਸੇ ਨਾ ਕਿਸੇ ਪਾਸੇ ਇਹੋ ਜਿਹਾ ਕੁਛ ਕਰ ਦਿੰਦੇ ਆ। ਇਸ ਕਰਕੇ ਬੜੀ ਖਤਰਨਾਕ ਸਿਚੁਏਸ਼ਨ ਦੇ ਵਿੱਚ ਦੀ ਦੇਸ਼ ਲੰਘ ਰਿਹਾ।
ਡਾਕਟਰ ਪਿਆਰੇ ਲਾਲ ਗਰਗ ਤਾਂ ਕਹਿੰਦੇ ਵੀ ਇਸ ਮਾਮਲੇ ਦੇ ਉੱਪਰ ਆਪੋਜੀਸ਼ਨ ਨੂੰ ਸੜਕਾਂ ਤੇ ਨਿਕਲਣਾ ਚਾਹੀਦਾ ਹੈ, ਜੇ ਇਹਨਾਂ ਨੇ ਰੋਕਣਾ, ਕੋਈ ਮੋੜ ਪਾਉਣਾ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ, ਜਿਵੇਂ ਹੁਣ ਉਮੀਦ ਕੀਤੀ ਜਾਂਦੀ ਸੀ, ਬਿਹਾਰ ਦੇ ਵਿੱਚ ਨਿਕਲਿਆ ਜਾਂ ਪਟਨਾ ਚੋਂ ਰੈਲੀ ਹੋਈ ਆ, ਬੜੀ ਤਕੜੀ ਰੈਲੀ ਹੋਈ ਸੀ,
ਆਹ ਬੰਦ ਕੀਤਾ ਗਿਆ ਹੈ ਇੱਕ।
ਬੰਦ ਕੀਤਾ ਗਿਆ ਤੇ ਹੁਣ ਵੀ ਹੋ ਜਾਣੀ ਚਾਹੀਦੀ ਹੈ, ਪਰ ਹਜੇ ਕੋਈ ਪ੍ਰੋਗਰਾਮ ਨਹੀਂ ਹੈ। ਸਵਾਲ ਹੈ ਵੀ ਬੀਜੇਪੀ ਦੇ ਮੋਲ ਬਹੁਤ ਹੈ ਕਾਂਗਰਸ ਦੇ ਵਿੱਚ, ਹੋਰ ਪਾਰਟੀਆਂ ਦੇ ਵਿੱਚ। ਉਹ ਵੀ BJP ਦੇ ਹੀ ਬੰਦੇ ਵਿੱਚ ਬੈਠੇ ਆ ਤਾਂ ਨਹੀਂ ਕਰਨ ਦਿੰਦੇ ਆਪੋਜੀਸ਼ਨ ਨੂੰ। ਇਹ ਵੀ ਕਈ ਬਹੁਤ ਫੈਕਟਰ ਆ ਜਿਹੜੇ ਲਾਗੂ ਹੁੰਦੇ ਆ। ਉਸ ਤਰੀਕੇ ਦੀ ਸਿੱਧਾ ਸਿੱਧਾ ਰੋਲ ਨੇ ਵੀ ਸੜਕ ਤੇ ਆ ਜਾਣ। ਹਾਂਜੀ।
ਤੈਨੂੰ ਲੱਗਦਾ ਵੀ ਜਿਹੜਾ ਆਪੋਜੀਸ਼ਨ ਨੇ ਕਿਹਾ ਵੀ ਆ ਤੇ ਸੁਪਰੀਮ ਕੋਰਟ ਨੇ ਕਿਹਾ ਵੀ ਤਿੰਨ ਚੀਜ਼ਾਂ, ਵੀ ਤੁਸੀਂ ਆਧਾਰ ਕਾਰਡ ਵੀ ਵਰਤੋ, ਵੋਟਰ ਕਾਰਡ ਵੀ ਵਰਤੋ, ਮਤਲਬ ਇਹ ਤਿੰਨ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਵਰਤਣਾ ਚਾਹੀਦਾ, ਉਹਦੇ 'ਚ ਇਨਕਲੂਡ ਕਰਨਾ ਚਾਹੀਦਾ, ਤੇ ਤੈਨੂੰ ਲੱਗਦਾ ਕੋਈ ਇਹ ਚੋਣ ਕਮਿਸ਼ਨ ਕੋਈ ਇਸ ਗੱਲ ਬਾਰੇ ਗੌਰ ਕਰੇਗਾ?
ਜਦੋਂ ਕਿ ਐਡਵਾਈਜ਼ ਹੀ ਕੀਤਾ, ਉਸ ਨੂੰ ਮੈਂਡੇਟਰੀ ਤਾਂ ਕੀਤਾ ਨਹੀਂ, ਨਾ ਕੋਈ ਆਰਡਰ ਹੈ। ਇਸ ਕਰਕੇ ਉਹਦੀ ਮਰਜ਼ੀ ਹੈ, ਸਵੀਟ will ਹੈ ਇਲੈਕਸ਼ਨ ਕਮਿਸ਼ਨ ਦੀ। ਇਲੈਕਸ਼ਨ ਕਿ ਉਹਨੂੰ ਕੀ ਡਰ ਹੈ ਕਿਸੇ ਕਿਸਮ ਦਾ? ਅੱਗੇ ਕਿਹੜਾ ਉਹਨੇ ਸੁਪਰੀਮ ਕੋਰਟ ਦੀ ਪਰਵਾਹ ਕੀਤੀ ਹੈ? ਤੇ ਸੁਪਰੀਮ ਕੋਰਟ ਨੇ ਵੀ ਕੋਈ ਡਾਇਰੈਕਟ ਆਪਦਾ ਇਸ ਉੱਤੇ ਕੋਈ ਕਿਸੇ ਵੀ ਕਿਸਮ ਦਾ ਆਪਦਾ ਕੋਈ ਫੈਸਲਾ ਦਿੱਤਾ ਹੀ ਨਹੀਂ ਇਲੈਕਸ਼ਨ ਕਮਿਸ਼ਨ ਤੇ। EVM ਮਸ਼ੀਨਾਂ ਦਾ ਕਿੰਨਾ ਰੌਲਾ ਪੈ ਰਿਹਾ, ਕਈ ਸਾਲਾਂ ਤੋਂ ਪੈ ਰਿਹਾ। ਸੁਪਰੀਮ ਕੋਰਟ ਨੇ ਕੋਈ ਕਲੀਅਰ ਸਟੈਂਡ ਨਹੀਂ ਇਹਦੇ ਤੇ ਲਿਆ।
ਸੋ ਇਹ ਮਾਮਲਾ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਭਖੇਗਾ। ਇਹਦੇ ਤੇ ਆਪੋਜੀਸ਼ਨ ਜਿਹੜੀ ਹੈ ਮੇਰੇ ਖਿਆਲ ਕਾਫੀ ਸਰਗਰਮੀ ਨਾਲ ਕੰਮ ਕਰਨ ਦਾ ਉਹਨਾਂ ਦਾ ਯੋਜਨਾ ਲੱਗਦੀ ਹੈ। ਤੈਨੂੰ ਲੱਗਦਾ ਵੀ ਆਪੋਜੀਸ਼ਨ ਇਹ ਚੈਲੰਜ ਨੂੰ ਐਕਸੈਪਟ ਕਰਕੇ?
ਉਮੀਦ ਤਾਂ ਸਾਨੂੰ ਕੀਤੀ ਜਾਂਦੀ ਸੀ, ਬਿਹਾਰ ਤੋਂ ਇਹ ਐਜੀਟੇਸ਼ਨ ਸ਼ੁਰੂ ਹੋ ਗਈ। ਜੈ ਪ੍ਰਕਾਸ਼ ਨਾਰਾਇਣ ਦੀ ਟੋਟਲ ਰੈਵੋਲੂਸ਼ਨ ਵਾਲੀ ਗੱਲਬਾਤ ਵੀ ਇੱਥੋਂ ਹੀ ਸ਼ੁਰੂ ਹੋਈ ਸੀ ਤੇ ਕਾਫੀ ਸਟਰੋਂਗ ਬਣ ਗਈ ਸੀ ਬਿਹਾਰ ਦੇ ਪਟਨਾ ਜਿਹੜਾ ਪਟਨੇ ਦਾ ਮੈਦਾਨ ਹੈ, ਉਹਦੇ ਤੋਂ ਹੋਈ ਸੀ। ਇਹ ਦੇਖੋ, ਐਤਕੀ ਸ਼ੁਰੂ ਤਾਂ ਇੱਥੋਂ ਹੋਇਆ, ਕੀ ਕਹਿ ਸਕਦੇ ਹਾਂ, ਹਜੇ ਤੱਕ ਬਹੁਤ ਫੋਰਸਸ ਹੈ ਜਿਹਨਾਂ ਸਾਨੂੰ ਨਹੀਂ ਪਤਾ, ਉਹ ਲਗਾਤਾਰ ਐਕਟ ਕਰ ਰਹੀਆਂ। ਹਾਂ, ਆਪੋਜੀਸ਼ਨ ਦੇ ਵਿਰੁੱਧ ਕਰਦੇ ਆ, ਉਹਨਾਂ ਨੇ ਟਾਰਗੇਟ ਹੀ ਆਪੋਜੀਸ਼ਨ ਰੱਖੀ ਹੈ। ਹਾਂਜੀ।
ਸੋ ਦੇਖਦੇ ਆ, ਇਹ ਬਿਹਾਰ ਤੋਂ ਜਿਹੜੀ ਕਹਿੰਦੇ ਵੀ ਜਿਹੜੀ ਐਮਰਜੈਂਸੀ ਤੋਂ ਪਹਿਲਾਂ ਬਿਹਾਰ ਚਮਕਿਆ ਸੀਗਾ, ਦੁਬਾਰਾ ਫੇਰ ਜਿਹੜਾ ਇਸ ਮੁੱਦੇ ਨੂੰ ਲੈ ਕੇ ਬਿਹਾਰ ਤੋਂ ਇੱਕ ਚੰਗੀ ਦਿਸ਼ਾ ਮਿਲਣ ਦੀ ਆਸ ਹੈ। ਜੇ ਨਹੀਂ ਕੁਝ ਹੋਇਆ ਤਾਂ ਫਿਰ ਇਹ ਹੀ ਜਿਹੜਾ ਪੈਟਰਨ ਹੈ, ਇਹ ਬੰਗਾਲ ਦੇ ਵਿੱਚ ਤੇ ਹੋਰ ਸੂਬਿਆਂ ਦੇ ਵਿੱਚ ਵੀ ਲਾਗੂ ਹੋਊਗਾ। ਜਸਪਾਲ ਜੀ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।